ਅੱਜ ਪਿੰਡ ਹੈਬਤਪਿੰਡੀ ਦੀ ਜੇਤੂ ਪੰਚਾਇਤ ਪਿੰਡ ਕਟਾਰੂਚੱਕ ਵਿਖੇ ਪਹੁੰਚੀ ਅਤੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਇਸ ਮੌਕੇ ਤੇ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਜੇਤੂ ਸਰਪੰਚ ਅਤੇ ਪੰਚਾਇਤੀ ਮੈਂਬਰਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਤੇ ਸੰਬੋਧਨ ਕਰਦਿਆਂ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਹਲਕਾ ਭੋਆ ਦੀਆਂ ਬਹੁਤ ਸਾਰੀਆਂ ਪੰਚਾਇਤਾਂ ਦੇ ਅੰਦਰ ਆਮ ਨਾਗਰਿਕ ਜਿੱਤ ਕੇ ਆਏ ਹਨ। ਅੱਜ ਪਿੰਡ ਹੈਬਤਪਿੰਡੀ ਬਲਾਕ ਨਰੋਟ ਜੈਮਲ ਸਿੰਘ ਦੀ ਪੰਚਾਇਤ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਮਿਲਣ ਪਹੁੰਚੀ, ਜਿਸ ਵਿੱਚ ਜੇਤੂ ਸਰਪੰਚ ਸ਼੍ਰੀਮਤੀ ਰਾਜਕੁਮਾਰੀ, ਮੈਂਬਰ ਪੰਚਾਇਤ ਰੂਬੀ ਬਾਲਾ, ਕਮਲੀ ਦੇਵੀ, ਰੀਟਾ ਦੇਵੀ ਅਤੇ ਸੰਜੀਵ ਕੁਮਾਰ ਸ਼ਾਮਲ ਹਨ। ਉਹਨਾਂ ਕਿਹਾ ਕਿ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਅੰਦਰ ਪਹਿਲਾਂ ਵੀ ਬਿਨਾਂ ਪੱਖਪਾਤ ਤੋਂ ਵਿਕਾਸ ਕੀਤਾ ਜਾ ਰਿਹਾ ਸੀ ਅਤੇ ਅੱਗੇ ਵੀ ਇਸੇ ਤਰੀਕੇ ਨਾਲ ਵਿਕਾਸ ਕਾਰਜ ਕੀਤੇ ਜਾਣਗੇ।
ਬਿਲਕੁਲ ਜੀ, ਅ, ਹਲਕਾ ਭੋਆ ਦੀਆਂ ਬਹੁਤ ਸਾਰੀਆਂ ਪੰਚਾਇਤਾਂ ਦੇ ਅੰਦਰ ਅ, ਜਿਹੜੇ ਉਹ ਆਮ ਆਮ ਆਦਮੀ ਜਿੱਤ ਕੇ ਆਏ ਆ, ਆਮ ਨਾਗਰਿਕ ਜਿੱਤ ਕੇ ਆਏ ਆ। ਸੋ ਅੱਜ ਪਿੰਡ ਹੈਬਤਪਿੰਡੀ ਅ, ਬਲਾਕ ਨੋਟ ਜੈਮਲ ਸਿੰਘ ਦੀ ਪੰਚਾਇਤ ਆਈ ਹੈ। ਸੋ ਇਸ ਪੰਚਾਇਤ ਨੂੰ ਜੀ ਆਇਆਂ ਔਰ ਅ, ਮਤਲਬ ਇਸ ਪੰਚਾਇਤ ਦੇ ਸਰਪੰਚ ਅ, ਪਵਨ ਕੁਮਾਰ, ਜਿਹੜੇ ਆਰਮੀ ਚੋਂ ਰਿਟਾਇਰ ਹੋਏ ਨੇ ਅੱਜ ਤਾਜ਼ੇ ਤਾਜ਼ੇ। ਸੋ ਸਾਰੀ ਪੰਚਾਇਤ ਸਮੇਤ ਮੈਂਬਰ ਪੰਚਾਇਤ ਜਿਹੜੇ ਪਿੰਡ ਦੇ ਆਏ ਆ, ਸੋ ਇਹਨਾਂ ਨੂੰ ਮੁਬਾਰਕਾਂ ਵੀ। ਔਰ ਲਗਾਤਾਰ ਹਲਕੇ ਭੋਏ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਵਿਕਾਸ ਹੈ, ਉਹ ਪਹਿਲਾਂ ਵੀ ਬਿਨਾਂ ਪੱਖਪਾਤ ਤੋਂ ਕੀਤਾ ਤੇ ਗਾਂਹ ਵੀ ਪੰਚਾਇਤ ਕਿਸੇ ਵੀ ਅ, ਵਿਚਾਰ ਦੀ ਕਿਸੇ ਵੀ ਸਾਈਡ ਤੋਂ ਹੋਵੇ, ਜਿਹੜੀ ਪਿੰਡ ਦੇ ਲੋਕਾਂ ਨੇ ਚੁਣੀ ਹੈ, ਅਸੀਂ ਉਹਨੂੰ ਡਟ ਕੇ ਮਦਦ ਕਰਾਂਗੇ। ਸੋ ਇਸੇ ਤਰ੍ਹਾਂ ਅ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ, ਉਹ ਤਾਂ ਹੀ ਹੈ ਵੀ ਜੇ ਪੰਜਾਬ ਦੇ ਪਿੰਡਾਂ ਦੇ ਅੰਦਰ ਅਸੀਂ ਰਲ ਮਿਲ ਕੇ ਕੰਮ ਕਰੀਏ। ਸੋ ਉਹਦੇ ਲਈ ਅ, ਜਿਹੜਾ ਮੈਂ ਸਮੁੱਚੀਆਂ ਪੰਚਾਇਤਾਂ ਦਾ ਵੀ ਇਕੱਠ ਕਰ ਰਿਹਾ ਆਉਣ ਵਾਲੇ ਦਿਨਾਂ 'ਚ। ਔਰ ਭੋਆ ਹਲਕਾ ਜਿੱਥੇ ਬਹੁਤ ਵੱਡੀ ਪੱਧਰ ਤੇ ਪਹਿਲੋਂ ਵੀ ਪੈਸੇ ਵਿਕਾ- ਵਾ- ਵਿਕਾਸ ਕਾਰਜਾਂ ਲਈ ਦਿੱਤੇ ਆ, ਸੋ ਆਉਣ ਵਾਲੇ ਦਿਨਾਂ 'ਚ ਵੀ ਅ, ਵੱਡੇ ਪੈਮਾਨੇ ਤੇ ਪੈਸੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਦੇਵਾਂਗੇ, ਤਾਂ ਜੋ ਜਿਹੜੇ ਲੋਕਾਂ ਦੇ ਮਸਲੇ ਆ, ਚਾਹੇ ਉਹ ਗਲੀਆਂ ਦਾ ਮਸਲਾ, ਚਾਹੇ ਛੱਪੜਾਂ ਦਾ ਮਸਲਾ, ਚਾਹੇ ਕਿਸੇ ਵੀ ਤਰ੍ਹਾਂ ਦਾ ਡਿਵੈਲਪਮੈਂਟ ਦਾ ਮਸਲਾ, ਉਹਨੂੰ ਅਸੀਂ ਜਿਹੜਾ ਕੰਮ ਨੂੰ ਕਰ ਸਕੀਏ। ਸੋ ਲਗਾਤਾਰ ਹਰ ਰੋਜ਼ ਵੱਖ-ਵੱਖ ਪੰਚਾਇਤਾਂ ਆਉਂਦੀਆਂ ਨੇ। ਸੋ ਅੱਜ ਹੈਬਤਪਿੰਡੀ ਦੀ ਪੰਚਾਇਤ ਆਈ ਹੈ, ਜੀ ਆਇਆਂ ਇਹਨਾਂ ਨੂੰ।
ਪਠਾਨਕੋਟ ਤੋਂ ਪਵਨ ਕੁਮਾਰ ਦੀ ਰਿਪੋਰਟ।